ਅੱਜ ਗੱਲ ਪੰਜਾਬ ਦੇ ਇੱਕ ਅਜਿਹੇ ਪਿੰਡ ਦੀ ਜਿੱਥੇ ਕਿਸਾਨਾਂ ਨੂੰ ਸਭ ਤੋਂ ਸਸਤੀਆਂ ਖੇਤੀਬਾੜੀ ਦੀਆਂ ਦਵਾਈਆਂ ਦੇ ਨਾਲ-ਨਾਲ ਖੇਤੀਬਾੜੀ ਦੇ ਸੰਦ ਮਿਲਦੇ ਨੇ। ਇਹ ਕਿੰਨੇ ਟਰੈਕਟਰ ਹੈਗੇ ਜੀ ਆਪਾਂ ਦੇ ਕੋਲੇ?
ਸਾਡੇ ਤੋਂ ਛੇ ਟਰੈਕਟਰ ਵੱਡੇ ਆ ਤੇ ਦੋ ਟਰੈਕਟਰ ਆ ਛੋਟੇ ਆ। ਜਿੱਦਾਂ ਇਹ ਟਰੈਕਟਰ ਆ, ਇਹਦੀ ਦੋ ਹਜ਼ਾਰ ਸਿਕਿਉਰਿਟੀ ਲਈਦੀ ਆ, ਹਜ਼ਾਰ ਰੁਪਇਆ ਇਹਦਾ ਕਿਰਾਇਆ ਇੱਕ ਦਿਨ ਦਾ।
ਅੱਛਾ ਜੀ। ਅੱਛਾ, ਸਿਰਫ ਹਜ਼ਾਰ ਰੁਪਇਆ ਲੈਣਾ ਕਿਸਾਨ ਤੋਂ?
ਹਾਂ, ਤੇਲ ਭਰਿਆ ਦਈਦਾ, ਤੇਲ ਭਰਿਆ ਲਈਦਾ। ਸਾਡੀ ਕਮੇਟੀ ਮੈਂਬਰਾਂ ਨੇ ਇਹ ਵੀ ਫੈਸਿਲਿਟੀਜ਼ ਦੇ ਦਿੱਤੀ ਆ ਕਿ ਜੇ ਕਿਸੇ ਨੇ ਅੱਧੇ ਦਿਨ ਲਈ, ਕਿਸੇ ਦੀ ਦੋ ਕਿੱਲੇ ਆ, ਕਿੱਲਾ ਜ਼ਮੀਨ, ਅੱਧਾ ਦਿਨ ਲੈਣਾ ਤਾਂ ਉਹ ਪੰਜ ਸੌ ਰੁਪਏ 'ਚ ਵੀ ਇਹ ਟਰੈਕਟਰ ਸਾਡਾ ਜਾਂਦਾ। ਇਹ 'ਚ ਡਰਾਈਵਰ ਵੀ ਸਾਡਾ।
ਅੱਛਾ, ਪੰਜ ਸੌ 'ਚ ਟਰੈਕਟਰ ਲੈ ਜਾਂਦਾ ਹੈ।
ਮੈਂਬਰ ਬਣਨ ਲਈ ਇੱਕ ਸੌ ਰੁਪਇਆ ਏਕੜ ਲਈ ਚਾਹੀਦਾ, ਜ਼ਿਮੀਂਦਾਰ ਜਮ੍ਹਾਂ ਕਰਾਊਗਾ ਤੇ ਸਾਰੀਆਂ ਫੈਸਿਲਿਟੀਜ਼ ਨੂੰ ਇੰਜੋਏ ਕਰ ਸਕਦਾ।
ਹਾਂ, ਵੀਰੇ ਤੁਸੀਂ ਦੱਸ ਰਹੇ ਸੀ ਕਿ ਵੀ ਪੰਜਾਬ ਦੀ ਪਹਿਲੀ ਅ, ਕਿਸਾਨਾਂ ਦੇ ਵਾਸਤੇ ਦੁਕਾਨ ਆ ਜਿੱਥੋਂ ਦਵਾਈਆਂ ਕਿਸਾਨਾਂ ਬਿਲਕੁਲ ਸਸਤੀਆਂ ਮਿਲ ਰਹੀਆਂ।
ਜਿਹੜੀ ਦਵਾਈ ਬੈਸਟ ਹੁੰਦੀ ਆ, ਉਹਨਾਂ ਨੂੰ ਇੱਥੇ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਵੇਚਦੇ ਆ।
ਇੱਕ ਸੌ ਪੰਤਾਲੀ ਰੁਪਏ ਦੀ ਕਿਲੋ ਆ ਜੀ, ਅਤੇ ਇਹਦਾ ਐਮ ਆਰ ਪੀ ਹੈਗਾ ਆ ਦੋ ਸੌ ਪੰਜਾਹ ਰੁਪਏ।
ਅੱਛਾ ਜੀ, ਇਹ ਜਿਹੜੀ ਅੱਛਾ,
ਇਹ ਬਾਹਰ ਕਿੱਦਾਂ ਵਿਕਦੀ ਲਗਭਗ?
ਬਾਹਰ ਇਹ ਤਕਰੀਬਨ ਦੋ ਸੌ ਦੀ ਮਿਲਦੀ ਹੈ ਜੀ।
ਮਤਲਬ
ਟੋਟਲ ਕਿੰਨੇ ਫਾਰਮਰ ਜੁੜੇ ਆ ਜੀ ਇਸ ਸੁਸਾਇਟੀ ਦੇ ਨਾਲ ਹੁਣ ਤੱਕ?
ਪੰਦਰਾਂ ਸੌ ਇਕਿਆਸੀ ਫਾਰਮਰ ਆ ਸਾਡੇ ਜੁੜੇ ਹੋਏ ਵਿੱਚ, ਤਿੰਨ ਸੌ ਅੱਸੀ ਆ ਸਾਰੀਆਂ।
ਅੱਛਾ, ਤੇ ਪਿੰਡ ਕਿੰਨੇ ਲਾਹਾ ਲੈ ਰਹੇ ਆ? ਇੱਧਰ ਵੀ ਸਾਰੇ ਸੰਦ।
ਅਸੀਂ ਕਣਕ ਜਿਹੜੀਆਂ ਮਟਰ ਬੀਜਣ ਵਾਲੀ ਡਰਿੱਲ ਆ, ਪਿਆਜ਼ ਬੀਜਣ ਵਾਲੀ ਡਰਿੱਲ ਆ, ਉਹ ਗ੍ਰੇਡਿੰਗ ਵੈਕਸਿੰਗ you know ਜੇ
ਹਾਂਜੀ, ਹਾਂ, ਕਿਰਾਇਆ ਕਰੂਇਆ ਕਿਵੇਂ ਲੈਂਦੇ ਹੋ ਜੀ ਇਹਦਾ ਰੈਂਟ ਨੂੰ?
ਇਹ ਤਾਂ ਬੜਾ ਮਤਲਬ ਅੱਠ ਸੌ ਰੁਪਏ ਇੱਕ ਦਿਨ ਦਾ ਲਈਦਾ ਇਹਦਾ ਕਿ ਹਾਂ, ਇਹ ਸਾਡਾ ਨਾ ਇੱਕ ਪਿੱਛੇ ਦਾ ਐਕਸਪੈਰੀਮੈਂਟ ਕੀਤਾ ਸੀ, ਇਹ ਤਿੰਨ ਟਨ ਦਾ ਆ।
ਸਿਰਫ? ਅੱਛਾ ਜੀ, ਠੀਕ ਹੈ ਜੀ।
ਜਿਹਨਾਂ ਜ਼ਿਮੀਂਦਾਰਾਂ ਇੱਥੇ ਇਹ ਪ੍ਰੋਡਿਊਸ ਰੱਖੀ ਸੀਗੀ, ਉਹਨਾਂ ਜੇ ਉਦੋਂ ਰੇਟ ਸੀਗਾ ਪੰਦਰਾਂ ਰੁਪਏ, ਪੰਜਾਹ ਰੁਪਏ ਤੱਕ ਉਹਨਾਂ ਨੇ ਪੈਸੇ ਵੱਟੇ।
ਹੂੰ,
ਕਿ ਇਸ ਕਾਕੇ ਕੋਲ ਅਮਰੀਕਾ ਦਾ ਵੀਜ਼ਾ ਵੀ ਹੈਗਾ ਤੇ ਕੈਨੇਡਾ ਦਾ ਵੀਜ਼ਾ ਹੈਗਾ, ਫਿਰ ਵੀ ਇਹ ਕਹਿੰਦਾ ਮੈਂ ਇੱਥੇ ਹੀ ਮੰਡੀਕਰਨ ਕਰਨਾ, ਆਪੇ ਹੀ ਕਰਨਾ ਇਹਨੂੰ।
ਹਾਂ, ਅੱਛਾ, ਹਾਂ, ਕਿਸਾਨ ਨੂੰ ਸੰਦ ਮਹਿੰਗੇ ਪੈ ਰਹੇ ਆ, ਦਵਾਈਆਂ ਮਹਿੰਗੀਆਂ ਪੈ ਰਹੀਆਂ, ਮਹਿਸੂਸ ਕੀ ਕੀਤਾ, ਇੱਥੋਂ ਕਿੰਨਾ ਕੁ ਫਾਇਦਾ ਮਿਲਦਾ?
ਸਾਨੂੰ ਲੱਗਦਾ ਹੈ ਜੀ, ਜਿਹੜਾ ਕੁ ਫਾਇਦਾ ਸਾਨੂੰ ਬਾਹਰੋਂ ਨਹੀਂ ਮਿਲੂਗਾ, ਉਹ ਵਾਲੀਆਂ ਚੀਜ਼ਾਂ ਜੇ ਅਸੀਂ ਇੱਥੋਂ ਵਰਤੀਏ, ਮਤਲਬ ਅੱਧ ਮੁੱਲ ਦੇ ਲਾਗੇ ਛਾਗੇ ਮਿਲ ਜਾਂਦੀਆਂ।
ਕਿੰਨੀ ਟਰਨਓਵਰ ਹੈਗੀ ਹੈ ਜੀ ਇਸ ਸੁਸਾਇਟੀ ਦੀ ਫਿਰ?
ਟਰਨਓਵਰ ਸਾਡੀ ਦੋ ਕੁ ਕਰੋੜ ਦੀ ਹੁੰਦੀ, ਕੋਈ ਇੱਕ ਕਰੋੜ ਤਾਂ ਦਵਾਈਆਂ ਦੀ ਹੋ ਜਾਂਦੀ ਆ, ਬਾਕੀ ਸਾਰੀ ਰਲਾ ਮਿਲਾ ਕੇ ਕਰੋੜ ਕੁ ਦੀ ਹੁੰਦੀ ਆ।
ਠੀਕ ਹੈ। ਦੋ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ sukhwindersingh। ਅੱਜ ਗੱਲ ਪੰਜਾਬ ਦੇ ਇੱਕ ਅਜਿਹੇ ਪਿੰਡ ਦੀ ਜਿੱਥੇ ਕਿਸਾਨਾਂ ਨੂੰ ਸਭ ਤੋਂ ਸਸਤੀਆਂ ਖੇਤੀਬਾੜੀ ਦੀਆਂ ਦਵਾਈਆਂ ਦੇ ਨਾਲ-ਨਾਲ ਖੇਤੀਬਾੜੀ ਦੇ ਸੰਦ ਮਿਲਦੇ ਨੇ। ਅਸੀਂ ਇਸ ਟਾਈਮ ਭੂੰਗਾ ਸਿਟਰਸ ਅਸਟੇਟ ਦੇ ਵਿੱਚ ਮੌਜੂਦ ਹਾਂ ਔਰ ਤੁਸੀਂ ਦੇਖ ਰਹੇ ਹੋ ਕਿ ਇਹ ਸੁਸਾਇਟੀ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਟਰੈਕਟਰ ਬਣਾਏ ਗਏ ਨੇ ਜਿਹੜੇ ਕਿਸਾਨਾਂ ਦੇ ਕੰਮ ਆਉਂਦੇ ਨੇ ਔਰ ਬੇਹੱਦ ਨਾਮਾਤਰ ਕੀਮਤ ਦੇ ਉੱਤੇ ਕਿਸਾਨ ਇਹਨਾਂ ਟਰੈਕਟਰਾਂ ਨੂੰ ਵਰਤ ਸਕਦੇ ਨੇ। ਔਰ ਇਸ ਪਾਸੇ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਖਾਦਾਂ, ਮਾਫ ਕਰਨਾ, ਜਿਹੜੀਆਂ ਦਵਾਈਆਂ ਨੇ ਉਹ ਮਿਲਦੀਆਂ ਨੇ। ਤਾਂ ਕਿਵੇਂ ਸਾਰਾ ਪ੍ਰੋਜੈਕਟ ਚੱਲ ਰਿਹਾ ਹੈ, ਸਾਡੇ ਨਾਲ ਡਾਕਟਰ ਜਸਪਾਲ ਸਿੰਘ ਜੀ ਮੌਜੂਦ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਬੜਾ ਵਧੀਆ ਪ੍ਰੋਜੈਕਟ ਹੈਗਾ ਜੀ। ਇਹ ਕਿੰਨੇ ਟਰੈਕਟਰ ਰੱਖੇ ਨੇ ਜੀ ਪਿੰਡ ਵਾਲਿਆਂ ਨੇ?
ਇਹ ਜਿਹੜੀ ਇਹ ਜਿਹੜੀ ਨਾ ਜਿਹੜੀ ਸੁਸਾਇਟੀ ਆ, ਸਿਟਰਸ ਸਟੇਟ ਸੁਸਾਇਟੀ ਆ, ਇਹ ਪੰਜਾਬ ਗੌਰਮੈਂਟ ਵੱਲੋਂ ਇਸ ਇਲਾਕੇ ਲਈ ਦਿੱਤੀ ਆ।
ਹਾਂ, ਠੀਕ ਹੈ
ਇਹ ਜਿਹੜੀ ਸੁਸਾਇਟੀ ਆ, ਤਿੰਨ ਸੌ ਅੱਸੀ ਪਿੰਡ ਕਵਰ ਕਰਦੀ ਆ।
ਜੀ।
ਉਹਦੇ ਵਿੱਚ ਚਾਰ ਬਲਾਕ ਆਉਂਦੇ ਆ, ਜਿਹੜਾ ਭੁੰਗਾ ਬਲਾਕ ਦੇ ਸਾਰੇ ਪਿੰਡ ਆਉਂਦੇ ਆ, ਟਾਂਡਾ ਬਲਾਕ ਦੇ ਸਾਰੇ ਪਿੰਡ ਆਉਂਦੇ ਆ ਤੇ ਹੁਸ਼ਿਆਰਪੁਰ ਬੰਦ ਬਲਾਕ ਦੇ ਉਧਰੋਂ ਕਾਲੂਵਾਰ ਤੋਂ ਲੈ ਕੇ ਜਿੱਦਾਂ ਮਾਨ ਘਟੇਰੀ ਤੱਕ, ਇੱਧਰੋਂ ਬਸੀ ਮਰੂਫ ਤੱਕ ਇਹ ਸਾਰਾ ਆਉਂਦਾ।
ਜੀ। ਜੀ ਜੀ।
ਤੇ ਕੁਛ ਪਿੰਡ ਜਿਹੜੇ ਆਪਣੇ ਦਸੂਹੇ ਬਲਾਕ ਦੇ ਆਉਂਦੇ ਆ, ਭਾਨਾ ਤੱਕ, ਮਾਨਗੜ੍ਹ ਤੱਕ, ਇੱਧਰ ਮੰਡ ਮੰਡੇਰ ਡੱਫਰ ਤੱਕ।
ਅੱਛਾ, ਠੀਕ ਹੈ।
ਸੋ ਵੀਹ ਕਿਲੋਮੀਟਰ ਦੇ ਰੇਡੀਅਸ ਦੇ ਨਾਲ ਜਿਹੜੇ ਪਿੰਡ ਆ, ਉਹਨਾਂ ਕਿਸਾਨਾਂ ਨੂੰ ਅਸੀਂ ਇਹ ਜਿਹੜੀਆਂ ਫੈਸਿਲਿਟੀਜ਼ ਦਿੰਦੇ ਆ।
ਹਾਂ, ਅੱਛਾ, ਇਹ ਕਿੰਨੇ ਟਰੈਕਟਰ ਹੈਗੇ ਜੀ ਆਪਾਂ ਦੇ ਕੋਲੇ?
ਸਾਡੇ ਤੋਂ ਛੇ ਟਰੈਕਟਰ ਵੱਡੇ ਆ ਤੇ ਦੋ ਟਰੈਕਟਰ ਆ ਛੋਟੇ ਆ, ਜਿਹੜੇ ਕਿਸਾਨ ਵੀਰ ਜਿੱਦਾਂ ਪੋਲੀ ਹਾਊਸ ਦੀ ਖੇਤੀ ਕਰਦੇ ਆ, ਜਿੱਦਾਂ ਹਾਈ ਡੈਂਸਿਟੀ ਕਲੋਜ਼ ਬਾਗ ਲਗਾਇਓ ਆ, ਕਿਉਂਕਿ ਸਾਡੇ ਇੱਥੇ ਹੁਸ਼ਿਆਰਪੁਰ 'ਚ ਜਿਹੜੀ ਲੈਂਡ ਹੋਲਡਿੰਗ ਆ, ਜੇ ਐਵਰੇਜ ਲਾਈਏ ਪੰਜ ਕੁ ਕਿੱਲੇ ਦੀ ਆ, ਭਾਵੇਂ ਕਿਸੇ ਤੋਂ ਵੀਹ ਕਿੱਲੇ ਆ ਜਾਂ ਦੋ ਕਿੱਲੇ, ਉਹਦੀ ਐਵਰੇਜ ਪੰਜ ਕੁ ਕਿੱਲੇ ਦੀ ਆਉਂਦੀ ਆ।
ਹਾਂ ਜੀ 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 ਜੀ
ਸੋ ਆਹ ਕਈ ਲੋਕ ਛੋਟੀ ਜਗ੍ਹਾ 'ਚੋਂ ਵੱਧ ਮੁਨਾਫਾ ਕੱਢਣ ਲਈ ਇਹ ਟਰੈਕਟਰਾਂ ਦੀ ਲੋੜ ਆ।
ਹਾਂ,
ਇਹ ਸਾਡੇ ਤੋਂ ਜੌਨ ਡੀਅਰ ਟਰੈਕਟਰ ਆ, ਮਤਲਬ ਇਹ ਛੱਤੀ ਹਾਰਸ ਪਾਵਰ ਦਾ ਆ, ਮਤਲਬ ਇਹਦੀ ਤਾਕਤ ਬਹੁਤ ਆ ਰੋਟਾਵੇਟਰ, ਪਰ ਤਾਕਤ ਬੜੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਉਹ ਉਹ ਦੇਖਣ ਨੂੰ ਛੋਟਾ ਲੱਗਦਾ ਹੈ।
ਉਹ ਪਿੱਛੇ ਅਸੀਂ ਟਰੈਂਚਰ ਇੱਕ ਜਿਹੜੇ ਡਰਿਪ ਲਾਉਣ ਲਈ ਜਾਂ ਪਾਈਪਾਂ ਪਾਉਣ ਲਈ ਆ, ਇਹਦੇ ਲਈ ਰੋਟਾਵੇਟਰ ਛੋਟੇ ਬਾਗ ਜਿੱਦਾਂ ਦਸ ਬਾਈ ਦਸ 'ਤੇ ਲੱਗਾ ਬਾਗ ਆ, ਉਹਨਾਂ ਲਈ ਇਹ ਆ।
ਹਾਂ, ਠੀਕ ਹੈ,
ਇਹ ਵੱਡੇ ਕੰਮ ਵਾਲੇ ਸਾਡਾ ਪ੍ਰੀਤ ਟਰੈਕਟਰ ਆ, ਜਿਹੜੇ ਵੱਡੇ ਕੰਮਾਂ ਲਈ ਇਹ ਵਰਤਦੇ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਇਹ ਡਾਕਟਰ ਸਾਹਿਬ, ਜਿੱਦਾਂ ਮੰਨ ਲਓ ਹੁਣ ਇਹ ਇਹੀ ਟਰੈਕਟਰ ਹੈ, ਇਹ ਜੇ ਕਿਸੇ ਕਿਸਾਨ ਨੇ ਖੜਨਾ, ਉਹ ਕਿਹੜੇ ਕਿਸਾਨ ਨੂੰ ਮਿਲਦਾ ਜੀ? ਕੋਈ ਕ੍ਰਾਈਟੀਰੀਆ ਹੈਗਾ ਜੀ ਇਹਦਾ?
ਹਾਂਜੀ, ਇਹ ਇਹ ਜਿਹੜੇ ਇਨੀਸ਼ੀਅਲ ਜਿਹੜੇ ਸਿਟਰਸ ਗਰੋਅਰ ਸੀਗੇ, ਪੰਜ ਸਟੇਟਾਂ ਪੰਜਾਬ 'ਚ ਬਣੀਆਂ ਸੀ, ਉਹਦੇ ਵਿੱਚ ਦੋ ਸਟੇਟਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਸੀ, ਇੱਕ ਟਾਹਲੀਵਾਲਾ ਜੱਟਾ ਫਾਜ਼ਿਲਕਾ 'ਚ, ਇੱਕ ਅਬੋਹਰ, ਇੱਕ ਮੁਕਤਸਰ ਵਿਖੇ ਬਾਦਲ ਵਿਖੇ।
ਹਾਂ ਜੀ, ਠੀਕ ਹੈ,
ਸੋ ਭੁੰਗੇ ਵਿੱਚ ਇਹ ਸਟੇਟ ਬਣੀ ਸੀ ਨੈ ਪਹਿਲਾਂ ਨੈਚੁਰਲੀ ਗਰੋਇੰਗ।
ਠੀਕ ਹੈ।
ਉਹਦੇ ਲਈ ਇਹ ਆ ਕਿ ਇਹਦੇ ਸਿਟਰਸ ਸਟੇਟ ਦੇ ਮੈਂਬਰ ਬਣਨ ਲਈ ਇੱਕ ਸੌ ਰੁਪਇਆ ਏਕੜ ਲਈ ਚਾਹੀਦਾ, ਜ਼ਿਮੀਂਦਾਰ ਜਮ੍ਹਾਂ ਕਰਾਊਗਾ ਤੇ ਸਾਰੀਆਂ ਫੈਸਿਲਿਟੀਜ਼ ਨੂੰ ਇੰਜੋਏ ਕਰ ਸਕਦਾ।
ਹਾਂ, ਅੱਛਾ, ਇੱਕ ਕਿਸਾਨ ਸਿਰਫ ਸੌ ਰੁਪਇਆ ਜਮ੍ਹਾਂ ਕਰਾਏਗਾ ਮਹੀਨੇ ਦੇ ਮਹੀਨੇ?
ਸੌ ਰੁਪਇਆ ਦੇ ਕੇ, ਨਹੀਂ ਨਹੀਂ ਨਹੀਂ, ਫॉर the life, ਸਿਰਫ ਇੱਕ ਵਾਰੀ ਸੌ ਰੁਪਇਆ ਦੇ ਕੇ ਉਹਦੇ ਵਿੱਚ ਉਹਨੂੰ ਕੀ ਕੀ ਮਿਲੂਗਾ?
ਹਾਂ, ਅੱਛਾ, ਹਾਂ
ਦਵਾਈਆਂ ਮਿਲੂਗੀਆਂ, ਟਰੈਕਟਰ ਮਿਲੂਗਾ, ਸਾਰੀ ਇੰਪਲੀਮੈਂਟ, ਸਭ ਤੋਂ ਵੱਡੀ ਐਡਵਾਈਸ, ਟੈਕਨੀਕਲ ਐਡਵਾਈਸ।
ਹਾਂ ਹਾਂ,
ਉੱਥੇ ਰਜਿਸਟਰ ਲਗਾਇਓ ਆ, ਸਾਡੇ ਅਫਸਰ ਜਾਂਦੇ ਆ, ਜਿਹੜੀ ਬਿਮਾਰੀ ਆ ਉੱਥੇ ਲਿਖ ਆਉਣੀ ਆ, ਤੇ ਅਸੀਂ ਇੱਕ ਮੈਸੇਜ ਦਈਦਾ ਆਪਣੇ ਸਾਰੇ ਮੈਸੇਜ, ਕੋਈ ਕੈਂਪ ਲਾਉਣਾ, ਕੋਈ ਬਿਮਾਰੀ ਆ ਗਈ, ਉਹ ਵੀ ਉਹਨਾਂ ਜਿਹੜੇ ਰਜਿਸਟਰ ਮੈਂਬਰਾਂ ਨੂੰ ਇਹ ਦਿੰਦੇ ਆ।
ਅੱਛਾ ਜੀ, ਹੂੰ, ਠੀਕ ਹੈ ਜੀ, ਠੀਕ ਹੈ ਜੀ। ਹੁਣ ਮੰਨ ਲਓ ਇਹ ਇਹ ਟਰੈਕਟਰ ਕਿਸੇ ਕਿਸਾਨ ਨੇ ਖੜਨਾ ਜੀ, ਇਹਦਾ ਕੀ ਕਿਰਾਇਆ ਰਹਿੰਦਾ, ਕਿੰਨੀ ਕੁ ਕੀਮਤ ਤੇ ਫਿਰ ਇਹ ਲਿਜਾ ਕੇ ਵਰਤ ਸਕਦਾ ਜੀ ਇਹਨੂੰ?
ਇਹਦੇ ਤੇ ਸਾਡੇ ਨਾਲ ਇੱਕ ਕ੍ਰਾਈਟੀਰੀਆ ਆ ਕਿ ਫਾਰਮਰ ਪੰਦਰਾਂ ਸੌ ਅੱਸੀ ਆ, ਜਿਹੜਾ ਪਹਿਲਾਂ ਬੁਕਿੰਗ ਕਰਾਊਗਾ ਉਹ ਹੀ ਲਊਗਾ।
ਅੱਛਾ ਜੀ,
ਜੇ ਕੋਈ ਕਹੂਗਾ ਕਿ ਅੱਜ ਲੈਣਾ ਤੇ ਅੱਜ ਹੀ, ਇੱਦਾਂ ਨਹੀਂ ਮਿਲਦਾ।
ਹਾਂ ਹਾਂ
ਫਸਟ ਕਮ ਫਸਟ ਸਰਵ ਆ।
ਜੀ।
ਜਿੱਦਾਂ ਇਹ ਟਰੈਕਟਰ ਆ, ਇਹਦੀ ਦੋ ਹਜ਼ਾਰ ਸਿਕਿਉਰਿਟੀ ਲਈਦੀ ਆ, ਹਜ਼ਾਰ ਰੁਪਇਆ ਇਹਦਾ ਕਿਰਾਇਆ ਇੱਕ ਦਿਨ ਦਾ।
ਅੱਛਾ ਜੀ, ਅੱਛਾ, ਸਿਰਫ ਹਜ਼ਾਰ ਰੁਪਇਆ ਲੈਣਾ ਕਿਸਾਨ ਤੋਂ?
ਹਾਂ, ਤੇਲ ਭਰਿਆ ਦਈਦਾ, ਤੇਲ ਭਰਿਆ ਲਈਦਾ।
ਠੀਕ ਹੈ, ਠੀਕ ਹੈ,
ਇੱਥੇ ਜ਼ਿਮੀਂਦਾਰ ਆ ਕੇ ਚੈੱਕ ਕਰ ਲੈਂਦੇ ਆ ਤੇਲ, ਇਹ ਉਹਦੀ ਫੁੱਲ ਦਿਖਾ ਦੇਣੀ ਆ ਤੇ ਜਿੰਨਾ ਲੱਗ ਗਿਆ ਉਹਦਾ ਹੀ ਆ।
ਠੀਕ ਹੈ ਜੀ, ਠੀਕ ਹੈ।
ਜੇ ਉਹ ਅਸੀਂ ਸਾਡੀ ਕਮੇਟੀ ਮੈਂਬਰਾਂ ਨੇ ਇਹ ਵੀ ਫੈਸਿਲਿਟੀਜ਼ ਦੇ ਦਿੱਤੀ ਆ ਕਿ ਜੇ ਕਿਸੇ ਨੇ ਅੱਧੇ ਦਿਨ ਲਈ ਕਿਸੇ ਦੀ ਦੋ ਕਿੱਲੇ ਆ, ਕਿੱਲਾ ਜ਼ਮੀਨ ਅੱਧਾ ਦਿਨ ਲੈਣਾ ਤਾਂ ਉਹ ਪੰਜ ਸੌ ਰੁਪਏ 'ਚ ਵੀ ਟਰੈਕਟਰ ਸਾਡਾ ਜਾਂਦਾ। ਇਹ 'ਚ ਡਰਾਈਵਰ ਵੀ ਸਾਡਾ, ਇੰਪਲੀਮੈਂਟ ਜੇ ਜਾਊਗਾ ਰੋਟਾਵੇਟਰ ਉਹਦਾ ਹਜ਼ਾਰ ਰੁਪਇਆ ਜੁਦਾ ਆ।
ਅੱਛਾ, ਪੰਜ ਸੌ ਦੀ ਟਰੈਕਟਰ ਲੈ ਜਾਂਦਾ ਹੈ। ਅੱਛਾ, ਠੀਕ ਹੈ, ਠੀਕ ਹੈ। ਮਤਲਬ ਇੱਕ ਇਹ ਪੂਰਾ ਦਿਨ ਉਹ ਆਪਣੇ ਖੇਤ 'ਚ ਵਾਵੇ ਟਰੈਕਟਰ, ਤੇਲ ਜਿੰਨਾ ਘਟਿਆ, ਡਰਾਈਵਰ ਵੀ ਤੁਹਾਡਾ।
ਇਹ 'ਚ ਸਾਡਾ ਡਰਾਈਵਰ ਡਰਾਈਵਰ ਵੀ ਸਾਡਾ, ਸੰਦ ਵੀ ਸਾਡਾ।
ਹਾਂ,
ਫਰਜ਼ ਕਰੋ ਜੇ ਆਪਾਂ ਸੰਦ ਲਾ ਲਈਏ, ਵਿੱਚ ਟਰੈਕਟਰ ਲਾ ਲਈਏ ਤੇ ਛੱਤੀ ਸੌ, ਸੈਂਤੀ ਸੌ, ਚਾਰ ਹਜ਼ਾਰ ਦਾ ਖਰਚਾ ਆ, ਉਹਨਾਂ ਪੰਜ ਛੇ ਕਿੱਲੇ ਵਗ ਜਾਂਦੇ ਆ।
ਹੂੰ ਹੂੰ ਬੜੀ ਬੜੀ ਚੰਗੀ ਗੱਲ ਆ।
ਹਾਂ,
ਉੱਦਾਂ ਡਾਕਟਰ ਸਾਹਿਬ ਤੁਸੀਂ ਸੁਣਦੇ ਹੋਵੋਗੇ ਕਿਸਾਨਾਂ ਤੋਂ, ਕਿੰਨੀ ਇੱਕ ਦਿਨ ਦੇ ਵਿੱਚ ਮੰਨ ਲਓ ਕਿੱਲਾ ਫਸਲ ਵਾਹੁਣੀ ਹੈ, ਕਿੰਨਾ ਖਰਚਾ ਆਉਂਦਾ ਜੀ ਕਿੱਲਾ ਖੇਤ?
ਮੈਂ ਆਪਣੇ ਆਪਣੇ ਦੱਸਦਾ, ਇੱਕ ਵਾਰੀ ਅਸੀਂ ਆਪਣੇ ਖੇਤਾਂ 'ਚ ਪਿੰਡ 'ਚ ਗੋਭੀ ਲਗਾਉਣੀ ਸੀ, ਸਾਡਾ ਜਿਹੜਾ ਵਰਕਰ ਸੀ ਉਹਨੇ ਕੰਮ ਕਰਾਇਆ, ਤਿੰਨ ਕਿੱਲ ਤਿੰਨ ਕਨਾਲਾਂ 'ਚ ਟਰੈਕਟਰ ਵਾਲੇ ਨੇ ਮਤਲਬ ਅਠਾਰਾਂ ਸੌ ਰੁਪਇਆ ਲੈ ਲਿਆ, ਜਦ ਕਿ ਇਹਦੇ ਸਾਰੇ ਦਿਨ 'ਚ ਛੱਤੀ ਸੌ ਰੁਪਏ 'ਚ ਪੰਜ ਕਿੱਲੇ ਹੋ ਜਾਂਦੇ ਆ।
ਹੂੰ ਹਾਂ ਹਾਂ, ਅੱਛਾ, ਹਾਂ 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 ਹਾਂ, ਬਹੁਤ ਬੜਾ, ਇਹ ਤਾਂ ਬਹੁਤ ਸਸਤਾ ਹੈਗਾ ਜੀ।
ਸੋ ਬਹੁਤ ਵਧੀਆ ਸਰਕਾਰ ਵੱਲੋਂ। ਹਾਂਜੀ,
ਜੇ ਇਹ ਛੋਟਾ ਟਰੈਕਟਰ ਖੜਨਾ ਜੀ, ਇਹਦੀ ਫਿਰ ਕੀ ਰੇਟ ਹੈਗਾ?
ਇਹ ਇਹ ਇਹਨਾਂ ਦਾ ਪੰਦਰਾਂ ਪੰਦਰਾਂ ਸੌ ਰੁਪਇਆ ਆ ਕਿਰਾਇਆ।
ਠੀਕ ਹੈ, ਠੀਕ ਹੈ। ਅੱਛਾ, ਇਹ ਪੰਦਰਾਂ ਸੌ ਤੇ ਲਿਆ ਸਕਦਾ।
ਹਾਂਜੀ, ਵਿੱਚ ਵਿੱਚ ਇਨਕਲੂਡਿੰਗ ਰੋਟਾਵੇਟਰ ਵਿੱਚ ਹੀ ਇਹਦੇ।
ਅੱਛਾ, ਨਾਲ ਰੋਟਾਵੇਟਰ ਵੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ
ਅੱਛਾ ਡਾਕਟਰ ਸਾਹਿਬ, ਅੱਗੇ ਆਪਾਂ ਚੱਲਦੇ ਹਾਂ। ਟੋਟਲ ਕਿੰਨੇ ਟਰੈਕਟਰ ਹੈ ਤੁਹਾਡੇ ਕੋਲ? ਅੱਠ ਜੀ?
ਹਾਂਜੀ।
ਅੱਛਾ, ਅੱਠ ਟਰੈਕਟਰ ਹੈ। ਆਪਾਂ ਦੇਖ ਰਹੇ, ਤੁਸੀਂ ਦੱਸ ਰਹੇ ਸੀ ਵੀ ਪੰਜਾਬ ਦੀ ਪਹਿਲੀ ਕਿਸਾਨਾਂ ਦੇ ਵਾਸਤੇ ਦੁਕਾਨ ਆ ਜਿੱਥੋਂ ਦਵਾਈਆਂ ਕਿਸਾਨਾਂ ਨੂੰ ਬਹੁਤ ਮਤਲਬ ਕਹਿ ਲਓ ਵੀ ਨਾ ਮਾਤਰ ਪ੍ਰੋਫਿਟ ਤੇ ਮਿਲ ਰਹੀਆਂ, ਬਿਲਕੁਲ ਸਸਤੀਆਂ ਮਿਲ ਰਹੀਆਂ। ਇਹਦੇ ਬਾਰੇ ਥੋੜਾ ਦੱਸਿਓ ਜੀ, ਕਿਵੇਂ ਇਹ ਪ੍ਰੋਜੈਕਟ ਚੱਲ ਰਿਹਾ ਹੈਗਾ ਜੀ?
ਇਹਦੇ ਲਈ ਅਸੀਂ ਨਾ ਇੱਕ ਰਿਵੋਲਵਿੰਗ ਫੰਡ ਬਣਾ ਲਿਆ ਦਸ ਲੱਖ ਰੁਪਏ ਦਾ।
ਅੱਛਾ ਜੀ, ਠੀਕ ਹੈ ਜੀ।
ਉਹਦੇ 'ਚ ਜਿਹੜੀਆਂ ਸਾਡੀਆਂ ਮਤਲਬ ਪੀ ਏ ਯੂ ਪੀ ਏ ਯੂ ਤੋਂ ਪ੍ਰਮਾਣਿਤ ਜਾਂ ਸਾਡੇ ਇਲਾਕੇ 'ਚ ਅਸੀਂ ਆਪਣੇ ਲੈਵਲ 'ਤੇ ਵੀ ਇੱਥੇ ਤਜਰਬੇ ਕਰਦੇ ਹਾਂ, ਜਿਹੜੀ ਦਵਾਈ ਬੈਸਟ ਹੁੰਦੀ ਆ ਉਹਨਾਂ ਨੂੰ ਇੱਥੇ ਅਸੀਂ ਨੋ ਪ੍ਰੋਫਿਟ ਨੋ ਲੋਸ 'ਤੇ ਵੇਚਦੇ ਹਾਂ।
ਜੀ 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 ਜੀ, ਠੀਕ ਹੈ।
ਜ ਜਦੋਂ ਕਿ ਕੋਈ ਦਵਾਈ ਆਪਾਂ ਜੇ ਲੈਂਦੇ ਹਾਂ ਅਤੇ ਡੇਢ ਪਰਸੈਂਟ ਮਾਰਜਨ ਜਾਂ ਦੋ ਪਰਸੈਂਟ ਮਾਰਜਨ 'ਤੇ, ਜਦੋਂ ਜੇ ਪਚਾਨਵੇਂ ਰੁਪਏ ਜਾਂ ਨੜਿਨਵੇਂ ਰੁਪਏ ਹੋਇਆ, ਆਪਾਂ ਸਿੱਧਾ ਸੌ ਰੁਪਇਆ ਕਰ ਦਈਦਾ।
ਹੂੰ ਹੂੰ ਹਾਂ, ਅੱਛਾ ਜੀ, ਠੀਕ ਹੈ।
ਅਤੇ ਮਤਲਬ ਡੇਢ ਕੁ ਪਰਸੈਂਟ ਮਾਰਜਨ 'ਤੇ ਆਪਾਂ ਆ,
ਜੋ ਪਿੱਛੋਂ ਰੇਟ ਆਇਆ ਉਹ ਤੋਂ ਬਾਅਦ ਸਿਰਫ ਡੇਢ ਪਰਸੈਂਟ, ਇੱਕ ਅੱਧਾ ਰੁਪਈਆ ਉੱਪਰ ਜਾਣਾ ਕੰਮ।
ਡੇਢ ਡੇਢ ਤੋਂ ਦੋ ਉੱਪਰ ਥੱਲੇ ਹੋ ਸਕਦਾ, ਬਸ ਮੇਨਲੀ ਇੰਨਾ ਕੁ ਹੀ ਹੁੰਦਾ।
ਠੀਕ ਹੈ। ਉਹਦਾ ਮੰਨ ਲਓ ਇੱਕ ਐਗਜ਼ਾਮਪਲ ਹੈ ਕਿ ਕਿਸਾਨ ਆਹੀ ਦਵਾਈ ਲਾ ਲੈਂਦੇ, ਇਹਦਾ ਰੇਟ ਬਾਹਰ ਪੰਜ ਸੌ ਰੁਪਈਆ ਦੁਕਾਨ ਤੋਂ ਮਿਲ ਰਿਹਾ ਆਮ ਜਿਹੜੇ ਲੋਕਾਂ ਨੇ ਪ੍ਰਾਈਵੇਟ, ਇੱਥੋਂ ਕਿੰਨੇ ਦੀ ਮਿਲੂਗੀ ਜੀ ਇਹ?
ਇੱਥੋਂ ਇਹ ਸਵਾ ਕੁ ਚਾਰ ਸੌ ਦੀ
ਅੱਛਾ, ਉਹਦੇ ਵਿੱਚ ਰੁਪਈਏ ਪਝੱਤਰ ਬਚ ਜਾਂਦੇ ਕਿਸਾਨ ਦੇ।
ਜਿੱਦਾਂ ਇੱਥੇ ਕਿ ਸਾਡੇ ਤੋਂ ਮਾਸਟਰ ਜੀ ਉਹ ਕੋਰੋਮੰਡਲ ਦੀ ਜਿਹੜੀ ਉਹ ਦਿਖਾਇਓ, ਐਨ ਪੀ ਕੇ ਬਾਰੇ ਦੱਸ, ਤੂੰ ਦੱਸ ਦੇ।
ਹਾਂ ਹਾਂ,
ਸਰ, ਇਹ ਇੱਕ ਸੌ ਪੰਤਾਲੀ ਰੁਪਏ ਦੀ ਕਿੱਲੋ ਆ ਜੀ।
ਅੱਛਾ ਜੀ, ਇਹ ਜਿਹੜੀ
ਅਤੇ ਇਹਦਾ ਐਮ ਆਰ ਪੀ ਹੈਗਾ ਆ ਦੋ ਸੌ ਪੰਜਾਹ ਰੁਪਏ।
ਅੱਛਾ,
ਇਹ ਬਾਹਰ ਕਿੱਦਾਂ ਵਿਕਦੀ ਲਗਭਗ?
ਬਾਹਰ ਇਹ ਤਕਰੀਬਨ ਦੋ ਕੁ ਸੌ ਦੀ ਮਿਲਦੀ ਹੈ ਜੀ।
ਮਤਲਬ ਇੱਕ ਕਿੱਲੋ ਪਿੱਛੇ ਪਚਵੰਜਾ ਰੁਪਏ ਬਚਦੇ ਆ ਇਹਦੇ 'ਚ।
ਠੀਕ ਹੈ, ਠੀਕ ਹੈ। ਇਹ ਤਾਂ ਸਿੱਧੇ ਤੌਰ ਦੇ ਉੱਤੇ ਮੈਨੂੰ ਲੱਗਦਾ ਵੀ ਇਹ ਸਭ ਤੋਂ ਸਸਤੀ ਦੁਕਾਨ ਹੋਊ ਕਿਸਾਨਾਂ ਵਾਸਤੇ ਪੰਜਾਬ ਦੀ।
ਹਾਂ, ਮੋਰ ਓਵਰ ਇੱਥੇ ਸਾਰਾ ਬਿੱਲ ਬਿੱਲ ਕੱਟੀ ਦਾ, ਕੱਲੀ ਕੱਲੀ ਚੀਜ਼ ਦਾ।
ਠੀਕ ਹੈ,
ਪਹਿਲਾਂ ਬਿੱਲ ਲਈਦੀ, ਫਿਰ ਆਪਾਂ ਇਹ ਵੀ ਇੱਕ ਤੋਂ ਕੋਟੇਸ਼ਨ ਵੀ ਲਈਦੀ ਆ।
ਠੀਕ ਹੈ,
ਤਿੰਨ ਚਾਰ ਦੁਕਾਨਾਂ ਦਾ ਕੰਪੈਰੀਜ਼ਨ ਕਰੀਦਾ, ਕਿਹੜੀ ਦੁਕਾਨ ਸਾਨੂੰ ਸਸਤੀ ਦਿੰਦੀ ਆ।
ਠੀਕ ਹੈ ਜੀ।
ਇੱਦਾਂ ਨਹੀਂ ਇੱਕ ਤੋਂ ਹੀ ਲੈ ਲਈਦਾ, ਇਹ ਕਿਸੇ ਇੱਕ ਤੋਂ ਪੰਜ ਛੇ ਦੁਕਾਨਾਂ ਆਪਾਂ ਰੱਖੀਆਂ ਆ, ਉਹ ਜਿਹੜਾ ਜਿਹੜਾ ਰੇਟ ਘੱਟ ਦੇ ਦਿੰਦਾ ਉਹ ਤੋਂ ਲੈ ਲਈਦਾ।
ਅੱਛਾ ਜੀ, ਠੀਕ ਹੈ। ਅੱਛਾ, ਇਹ ਡਾਕਟਰ ਇਹਦੇ ਵਿੱਚ ਵੀ ਕੋਈ ਹੈਗਾ ਵੀ ਸੁਸਾਇਟੀ ਵਾਲੇ ਲੈ ਸਕਦੇ ਜਾਂ ਪੰਜਾਬ ਦਾ ਕੋਈ ਵੀ ਕਿਸਾਨ ਲੈ ਸਕਦਾ ਜੀ?
ਨਹੀਂ ਨਹੀਂ ਨਹੀਂ, ਇਹਦੇ ਦੇ ਸਾਡੇ ਸਾਡੇ ਜਿਹੜੇ ਬਾਗਬਾਨੀ ਮਹਿਕਮੇ ਦੇ ਸਾਰੇ ਫਾਰਮ ਆ, ਭਾਵੇਂ ਮੋਹਾਲੀ ਆ, ਭਾਵੇਂ ਗੁਰਦਾਸਪੁਰ ਆ, ਭਾਵੇਂ ਜਲੰਧਰ ਆ, ਉਹ ਵੀ ਇੱਥੋਂ ਹੀ ਦਵਾਈਆਂ ਖਰੀਦਦੇ।
ਹਾਂਜੀ ਜੀ ਜੀ।
ਈਵਨ ਯੂਨੀਵਰਸਿਟੀ ਦੀ ਨੂੰ ਵੀ ਦਵਾਈਆਂ ਇੱਥੋਂ ਜਾਂਦੀਆਂ।
ਅੱਛਾ ਜੀ, ਠੀਕ ਹੈ।
ਹਾਂ, ਮਤਲਬ ਉਹਦੇ ਲਈ ਕੋਈ ਕ੍ਰਾਈਟੀਰੀਆ ਨਹੀਂ, ਕੋਈ ਵੀ ਬੰਦਾ ਦਵਾਈ ਲੈ ਸਕਦਾ।
ਅੱਛਾ, ਕੋਈ ਵੀ ਆ।
ਮਤਲਬ ਮੇਨਲੀ ਨਗਦ, ਮਤਲਬ ਪਚਾਨਵੇਂ ਪਰਸੈਂਟ ਅਸੀਂ ਨਗਦ ਦਿੰਦੇ ਹਾਂ।
ਅੱਛਾ ਜੀ, ਠੀਕ ਹੈ।
ਜੇ ਕੋਈ ਕੋਈ ਜ਼ਿਮੀਂਦਾਰ ਨੂੰ ਹੋ ਜਾਂਦਾ ਮਜਬੂਰੀ ਆ, ਉਹਨੂੰ ਆਪਾਂ ਦੇ ਦਈਦਾ ਆਧਾਰ, ਜੇ ਤੋਂ ਪਤਾ ਕਿ ਪੈਸੇ ਆ ਜਾਣੇ ਆ।
ਕੋਈ ਲੋਕਲ ਇੱਥੋਂ ਆ ਜਾਂਦਾ ਉਹਦੇ ਲਈ। ਠੀਕ ਹੈ,
ਅਦਰਵਾਈਜ਼ ਅਸੀਂ ਕਿਸੇ ਨੂੰ ਆਧਾਰ ਨਹੀਂ ਦਿੰਦੇ।
ਠੀਕ ਹੈ। ਇਹ ਟੋਟਲ ਕਿੰਨੇ ਫਾਰਮਰ ਜੁੜੇ ਆ ਜੀ ਇਸ ਸੁਸਾਇਟੀ ਦੇ ਨਾਲ ਹੁਣ ਤੱਕ?
ਆ ਪੰਦਰਾਂ ਸੌ ਇਕਿਆਸੀ ਫਾਰਮਰ ਆ ਸਾਡੇ ਜੁੜੇ ਹੋਏ ਵਿੱਚ, ਤਿੰਨ ਸੌ ਅੱਸੀ।
ਅੱਛਾ, ਤੇ ਪਿੰਡ ਕਿੰਨੇ ਲਾਹਾ ਲੈ ਰਹੇ ਆ? ਬੜੀ ਵੱਡੀ ਗੱਲ ਹੈ ਜੀ, ਇੰਨੇ ਇੰਨੇ ਉਹਨਾਂ ਨੂੰ ਮੈਨੇਜ ਕਰਨਾ। ਮੰਨ ਲਓ ਇੱਥੇ ਦਵਾਈਆਂ ਦਾ ਸਟਾਕ ਹੈ, ਇਹ ਫਿਰ ਇਹ ਵੀ ਬੁਕਿੰਗ ਤੇ ਚੱਲਦੀਆਂ ਨੇ ਜਾਂ?
ਨਹੀਂ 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 ਨਹੀਂ, ਇਹ ਕਈ ਵਾਰੀ ਇੱਦਾਂ ਹੁੰਦਾ ਸਾਡੇ ਨਾ, ਇੱਕ ਦੋ ਇੱਥੇ ਕਮੀਆਂ ਵੀ ਹੈਗੀਆਂ ਕਿ ਅਸੀਂ ਵਰਕਿੰਗ ਡੇ 'ਚ ਕੰਮ ਕਰਦੇ ਹਾਂ।
ਹਾਂ। ਅੱਛਾ ਜੀ, ਠੀਕ ਹੈ,
ਮਤਲਬ ਅਸੀਂ ਨਾ ਛੁੱਟੀ ਵਾਲੇ ਦਿਨ ਖੋਲ੍ਹੀ ਦੀ ਆ, ਨਾ ਸ਼ਨੀ ਐ ਸ਼ਨੀ ਐਤਵਾਰ, ਨੌ ਤੋਂ ਪੰਜ ਸਾਡਾ ਹੁੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪਰ ਲੋਕੀ ਬਹੁਤ ਸਿਆਣੇ ਹੋ ਗਏ। ਪਹਿਲਾਂ ਪਹਿਲਾਂ ਸਾਨੂੰ ਤੰਗੀ ਆਈ ਸੀ, ਉਹਨਾਂ ਨੂੰ ਪਤਾ ਲੱਗ ਜਾਂਦਾ ਛੁੱਟੀ, ਉਹ ਪਹਿਲਾਂ ਹੀ ਲੈ ਜਾਂਦੇ ਸਮਾਨ।
ਅੱਛਾ ਜੀ, ਠੀਕ ਹੈ। ਮੈਂ ਦੇਖ ਰਿਹਾ ਇੱਧਰ ਸੰਦ ਬੰਦ ਸਾਰੇ ਲਗਭਗ ਖੇਤੀਬਾੜੀ ਵਾਲੇ ਹੈਗੇ ਨੇ ਜੀ, ਇਹ ਫਿਰ ਕਿਵੇਂ?
ਨਹੀਂ, ਇਹ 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 ਜਿਹੜੀ ਆ ਆ ਜਿਹੜਾ ਨਾ ਕਣਕ ਵੱਢਣ ਵਾਲੀ ਮਸ਼ੀਨ ਆ, ਇਹ ਖੇਤੀਬਾੜੀ ਮਹਿਕਮੇ ਨੇ ਸਾਡੇ ਕੋਲ ਇੱਥੇ ਰੱਖੀ ਹੋਆ।
ਅੱਛਾ ਜੀ,
ਕਈ ਵਾਰੀ ਇੱਥੇ ਸਾਡੇ ਤੋਂ ਸਿਕਿਉਰਿਟੀ ਹੁੰਦੀ ਆ, ਉਹਨਾਂ ਦੇ ਕਈ ਵਾਰ ਹੁਣ ਨਹੀਂ ਹੁੰਦੀ ਸਿਕਿਉਰਿਟੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਇੱਧਰ ਆਪਾਂ ਦੇਖ ਰਹੇ ਹਾਂ ਜੀ, ਇੱਧਰ ਵੀ ਸਾਰੇ ਸੰਦ।
ਆਹ ਸਾਰੀਆਂ ਅਸੀਂ ਕਣਕ ਜਿਹੜੀਆਂ ਮਟਰ ਬੀਜਣ ਵਾਲੀ ਡਰਿੱਲ ਆ, ਪਿਆਜ਼ ਬੀਜਣ ਵਾਲੀ ਡਰਿੱਲ ਆ, ਉਹ ਗ੍ਰੇਡਿੰਗ ਵੈਕਸਿੰਗ ਯੂਨਿਟ, ਜੇ ਇੱਕ ਜ਼ਿਮੀਂਦਾਰ ਉਹਨੂੰ ਬੁਕਿੰਗ ਕਰਾਉਣ ਆਇਓ ਆ।
ਹਾਂਜੀ, ਹਾਂ, ਠੀਕ ਹੈ। ਅੱਛਾ ਜੀ, ਮੰਨ ਲਓ ਕਿਸੇ ਦੇ ਬਾਗ ਹੈ ਕਿਸੇ ਦਾ।
ਇਹ ਇਹ ਜਿਹੜਾ ਯੂਨ ਜਿਹੜਾ ਯੂਨਿਟ ਇੱਥੇ ਗ੍ਰੇਡਿੰਗ ਵੈਕਸਿੰਗ, ਇਹ ਉਹ ਫੀਲਡ 'ਚ ਚੱਲ ਜਾਣਾ, ਮਤਲਬ ਉੱਥੇ ਆਪਣੇ ਖੇਤ 'ਚ ਹੀ ਉਹ ਕਰੂਗਾ, ਉਹ ਖੇਤ 'ਚ ਚੱਲ ਜਾਣੀ ਆ।
ਅੱਛਾ ਜੀ, ਠੀਕ ਹੈ। ਅੱਛਾ, ਉਹ ਖੇਤ 'ਚ ਮਸ਼ੀਨ ਲਿਜਾਵੇ, ਆਪਣਾ ਗ੍ਰੇਡਿੰਗ ਕਰ ਲਵੇ ਫਸਲ ਦੀ ਆਪਣੇ ਦੀ।
ਹਾਂ, ਮਤਲਬ ਉਹ ਉਹ ਉਹਨੂੰ ਇੱਥੇ ਲਿਆਉਣ ਦੀ ਖਰਚਾ ਨਹੀਂ ਪੈਣਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇਹ ਇਹ ਫਿਰ ਇਹਦਾ ਕਿਰਾਇਆ ਕਰੂਇਆ ਕਿਵੇਂ ਲੈਂਦੇ ਹੋ ਜੀ ਇਹਦਾ ਰੈਂਟ ਨੂੰ?
ਇਹ ਤਾਂ ਬੜਾ ਮਤਲਬ ਅੱਠ ਸੌ ਰੁਪਇਆ ਇੱਕ ਦਿਨ ਦਾ ਲਈਦਾ ਇਹਦਾ ਕਿ।
ਸਿਰਫ?
ਹਾਂ, ਉਹ ਵੀ ਜੇ ਜ਼ਿਆਦਾ ਲੰਬਾ ਸਮਾਂ ਹੋਵੇ ਤਾਂ ਦਸ, ਜੇ ਮਹੀਨਾ ਰਹੀ ਤਾਂ ਦਸ ਹਜ਼ਾਰ ਹੀ ਲੈਣਾ।
ਕਿਆ ਬਾਤ ਹੈ। ਇਹ ਉਹ ਕੰਮ ਕਰ।
ਮਤਲਬ ਵੀਹ ਦਿਨ ਤੋਂ ਬਾਅਦ ਤਾਂ ਦਸ ਹਜ਼ਾਰ ਹੀ ਲੈਣਾ।
ਸਾਨੂੰ ਟੈਕਸ ਲੱਗਦਾ, ਅਸੀਂ ਜ਼ਿਮੀਂਦਾਰ ਤੋਂ ਨਹੀਂ ਬਹੁਤੇ ਪੈਸੇ ਲਈਦੇ।
ਹਾਂ, ਠੀਕ ਹੈ,
ਸਾਡਾ ਮੋਟਿਵ ਆ ਕਿ ਜ਼ਿਮੀਂਦਾਰਾਂ ਦੀ ਸੇਵਾ ਕਰਨਾ, ਨਾ ਕਿ ਪ੍ਰੋਫਿਟ ਕਮਾਉਣਾ।
ਠੀਕ ਹੈ। ਬੜੀ ਬੜੀ ਚੰਗੀ ਗੱਲ ਹੈ ਜੀ।
ਹਾਂ
ਇਹ ਇਹ ਵੀ ਫਿਰ ਇਹਨਾਂ ਦਾ ਕੋਈ ਕਿਰਾਇਆ ਅਲੱਗ-ਅਲੱਗ ਹੈਗਾ ਜੀ, ਜਿਵੇਂ ਆਹ ਮਸ਼ੀਨਰੀ ਹੈਗੀ ਹੈ?
ਹਾਂ, ਥੋੜ੍ਹਾ ਥੋੜ੍ਹਾ ਜਿੱਦਾਂ ਪੰਜ ਸੌ ਰੁਪਇਆ ਇਹਦਾ ਡੈਸਕ ਦਾ, ਹਾਂ ਕਿਸੇ ਦਾ ਮਿਨੀਮਮ ਦੋ ਸੌ ਵੀ ਹੈਗਾ ਛੋਟੇ ਤੋਂ ਛੋਟੇ ਸੰਦ ਦਾ, ਪਰ ਹਜ਼ਾਰ ਦੇ ਲਾਗੇ ਛਾਗੇ ਆ।
ਆਹ ਡਿਸਕ ਦਾ, ਠੀਕ ਹੈ, ਦਿਨ ਦਾ। ਹਾਂਜੀ, ਅੱਛਾ ਜੀ, ਠੀਕ ਹੈ
ਜਿੱਦਾਂ ਵੱਡੇ, ਜਿੱਦਾਂ ਉਹ ਜਿਹਦੀ ਜ਼ਿਆਦਾ ਡਿਮਾਂਡ ਹੁੰਦੀ ਆ, ਉਹਦਾ ਥੋੜ੍ਹਾ ਜਿਹਾ ਵੱਧ ਰੱਖੀਦਾ।
ਜੀ।
ਆਹ ਹੁਣ ਕਮਾਦ ਵਾਲੇ ਆ, ਅਸੀਂ ਹੁਣ ਸਾਡੇ ਏਰੀਏ 'ਚ ਸਾਡਾ ਪਰਪਜ਼ ਆ ਕਿ ਝੋਨੇ ਤੋਂ ਮੁਕਤ ਹੋਣਾ।
ਅੱਛਾ ਜੀ, ਠੀਕ ਹੈ। ਹਾਂ, ਆ ਆ ਦਿਖਾਇਓ ਇੱਧਰ। ਹਾਂ, ਠੀਕ ਹੈ, ਠੀਕ ਹੈ
ਹੁਣ ਇੱਥੇ ਤੁਸੀਂ ਝੋਨੇ ਦੀ ਨਾ ਤਾਂ ਦਵਾਈ ਦੇਖੋਗੇ, ਨਾ ਝੋਨੇ ਦਾ ਕੋਈ ਇੰਪਲੀਮੈਂਟ ਦੇਖੋਗੇ, ਭਾਵੇਂ ਉਹਨੂੰ ਵੱਢਣ ਲਈ ਆ ਜਾਂ ਕੱਟਣ ਲਈ।
ਜੀ ਜੀ ਜੀ।
ਭਾਵੇਂ ਮੈਂ ਚੇਅਰਮੈਨ ਹੋਣ ਦੇ ਨਾਤੇ ਕਈ ਵਾਰੀ ਕੋਈ ਲੋਕ ਕਹਿੰਦੇ ਆ ਕਿ ਝੋਨੇ ਦੀ ਰੱਖੋ, ਪਰ ਮੈਂ ਆਮ ਸਟ੍ਰਿਕਟਲੀ ਅਗੇਂਸਟ ਕਿ ਨਾ ਮੈਂ ਦਵਾਈ ਰੱਖਣੀ ਆ, ਨਾ ਉਹਦਾ ਕੋਈ ਇੰਪਲੀਮੈਂਟ ਰੱਖਣਾ।
ਹੂੰ ਹੂੰ ਕਣਕ ਝੋਨੇ ਤੋਂ ਨਿਕਲਣ ਕਿਸਾਨ, ਝੋਨੇ ਝੋਨੇ ਤੋਂ ਨਿਕਲਣ।
ਨਹੀਂ, ਕਣਕ ਲਈ ਰੱਖ ਲਈ, ਝੋਨੇ ਲਈ ਝੋਨਾ ਮਤਲਬ ਸਾਡੇ ਲਈ ਜ਼ਹਿਰ ਆ, ਨਾ ਤਾਂ ਸਾਡੀ ਫਸਲ ਆ ਪੰਜਾਬ ਦੀ।
ਹਾਂ ਹਾਂ,
ਤੇ ਆਹ ਥ੍ਰੈਸ਼ਰ ਆ, ਨਹੀਂ ਆਹ ਜਿਹੜਾ ਇਹ 'ਚ ਆਪਾਂ ਜਿੰਨਾ ਜਿਹੜੀਆਂ ਪਲਸਿਸ ਆ, ਦਾਲਾਂ ਆ, ਸਰ੍ਹੋਂ ਆ, ਉਹ ਇਹਦੇ 'ਚ ਕੱਢਦੇ ਆ।
ਅੱਛਾ, ਠੀਕ ਹੈ, ਇੱਧਰਲੇ ਪਾਸੇ ਨੂੰ, ਠੀਕ, ਹਾਂਜੀ, ਜੀ ਜੀ, ਠੀਕ ਹੈ, ਠੀਕ ਹੈ,
ਆਹ ਜਿਹੜਾ ਆਪਾਂ ਡਿੱਗਰ ਆ, ਜਿਹੜੇ ਬਾਗ ਬਾਗ ਤੋਂ ਲਗਾਉਣੇ ਆ, ਇਹ ਤਿੰਨ ਫੁੱਟ ਚੌੜਾ, ਤਿੰਨ ਫੁੱਟ ਡੂੰਘਾ, ਇਹਦੇ ਵਿੱਚ ਆਪਾਂ ਟੋਆ ਕੱਢ ਕੇ ਲਗਾਉਂਦੇ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਇੱਧਰ ਵੀ ਸਾਰੀਆਂ ਹੈਗੇ ਨੇ ਸੰਦ ਬੰਦ ਸਾਰੇ।
ਹਾਂਜੀ, ਇਹ ਕੋਲਡ ਜਿਹੜੇ ਸਭ ਤੋਂ ਵੱਡੀ ਸਾਡੀ ਸਮੱਸਿਆ ਬਾਗਬਾਨੀ 'ਚ ਆ ਕਿ ਪੈਰੀਸ਼ੇਬਲ ਹੋਣ ਦੇ ਕਾਰਨ ਇਹ ਖਰਾਬ ਬਹੁਤ ਛੇਤੀ ਹੋ ਜਾਂਦੀ ਆ।
ਔਰ ਆਹ ਕੋਲਡ ਸਟੋਰ ਹੈਗਾ ਜੀ ਸੁਸਾਇਟੀ ਦਾ? ਹਾਂ ਜੀ ਜੀ।
ਉਸ ਲਈ ਇਹ ਸਾਡਾ ਨਾ ਇੱਕ ਪਿੱਛੇ ਦਾ ਐਕਸਪੈਰੀਮੈਂਟ ਕੀਤਾ ਸੀ, ਇਹ ਤਿੰਨ ਟਨ ਦਾ ਆ।
ਅੱਛਾ ਜੀ, ਠੀਕ ਹੈ ਜੀ।
ਜਿਹਨਾਂ ਜ਼ਿਮੀਂਦਾਰਾਂ ਇੱਥੇ ਇਹ ਪ੍ਰੋਡਿਊਸ ਰੱਖੀ ਸੀਗੀ, ਉਹਨਾਂ ਜੇ ਉਦੋਂ ਰੇਟ ਸੀਗਾ ਪੰਦਰਾਂ ਰੁਪਏ, ਪੰਜਾਹ ਰੁਪਏ ਤੱਕ ਉਹਨਾਂ ਨੇ ਪੈਸੇ ਵੱਟੇ।
ਹੂੰ ਹੂੰ ਅੱਛਾ ਜੀ,
ਮੈਂ ਆਪਣੇ YouTube channel 'ਤੇ ਵੀ ਉਹਨਾਂ ਦੀਆਂ ਰਿਕਾਰਡਿੰਗਾਂ ਬਣਾਈਆਂ ਆ, ਉਹਨਾਂ ਨੇ ਪੈਸੇ ਵੱਟੇ ਹੋ ਆ।
ਹੂੰ, ਠੀਕ ਹੈ, ਠੀਕ ਠੀਕ ਹੈ,
ਸੋ ਇਹ ਇੱਕ ਤਰ੍ਹਾਂ ਦਾ ਲੋਕਾਂ ਲਈ ਦੱਸਣਾ ਕਿ ਤੁਸੀਂ ਮੰਡੀਕਰਨ ਕਰਨ ਲਈ ਕੋਲਡ ਸਟੋਰ ਕਰੋ, ਗ੍ਰੇਡਿੰਗ ਕਰੋ, ਪੈਕੇਜਿੰਗ ਕਰੋ, ਫੇਰ ਲਿਜਾਓ।
ਹਾਂ, ਠੀਕ ਹੈ। ਆਪਣੀ ਫਸਲ ਦਾ ਆਪ ਤੁਸੀਂ ਉਹਨੂੰ ਪ੍ਰੋਸੈਸ ਕਰਕੇ ਵੇਚੋ, ਮੁਨਾਫਾ ਵੀ ਵੱਧ ਜਾਂਦਾ ਉਹਦੇ ਨਾਲ।
ਹਾਂ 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 ਹਾਂ
ਮੈਂ ਦੇਖ ਰਿਹਾ ਸੀਗਾ ਜੀ ਅੱਗੇ ਜਿੱਦਾਂ ਤੁਹਾਡੇ ਸਾਰੇ ਸੰਦਬੰਦ ਹੈਗੇ ਇੱਥੇ, ਵਰਕਸ਼ਾਪ ਵੀ ਨਾਲ ਦੀ ਨਾਲ ਚੱਲ ਰਹੀ ਹੈ ਜੀ ਇੱਥੇ?
ਇਹ ਵਰਕਸ਼ਾਪ ਸਾਡੇ ਡਰਾਈਵਰ ਹੀ ਕੰਮ ਕਰ ਲੈਂਦੇ ਆ, ਕੋਈ ਉੱਦਾਂ ਜਿੱਦਾਂ ਵਿਹਲੇ ਦਿਨ ਕੰਮ ਨਹੀਂ ਹੈਗਾ, ਉਹਨਾਂ ਦੇ ਨਾਲ ਸਾਡੇ ਡਰਾਈਵਰ ਹੀ ਕੰਮ ਕਰਦੇ ਆ, ਕੋਈ ਪੱਕਾ ਮਕੈਨਿਕ ਨਹੀਂ ਰੱਖਿਆ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂ ਹਾਂ, ਆਪੇ ਹੀ ਕਰ ਲੈਂਦੇ ਆ ਸਾਰਾ ਕੁਝ।
ਅੱਛਾ, ਉਹੀ ਆਪਣੇ ਰਿਪੇਅਰਿੰਗ ਰਿਪੂਰਿੰਗ, ਮਤਲਬ ਫਿਰ ਇਹੀ,
ਮਤਲਬ ਇੱਥੇ ਸੇਵਾ ਭਾਵਨਾ ਹੀ ਜ਼ਿਆਦਾ ਦਾ ਕੰਮ ਆ, ਜੇ ਕਹੀਏ ਕਿ ਬਹੁਤਾ ਪ੍ਰੋਫਿਟ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ। ਮਤਲਬ ਠੀਕ, ਇਹ ਇਹ ਮਤਲਬ ਮਕਸਦ ਇਹੀ ਹੈ ਵੀ ਪ੍ਰੋਫਿਟ ਵੀ ਤਾਂ ਹੀ ਨਹੀਂ ਕਮਾਇਆ ਜਾ ਰਿਹਾ ਕਿਉਂਕਿ ਕੰਮ ਸਾਰਾ ਆਪ ਹੱਥੀਂ।
ਸਾਰੇ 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 ਜ਼ਿਮੀਂਦਾਰਾਂ ਦੇ ਬੱਚੇ ਆ, ਸਾਰੇ ਜ਼ਿਮੀਂਦਾਰਾਂ ਜੁੜੇ ਹੋ ਆ।
ਹਾਂ ਜੀ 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 ਜੀ।
ਇਹਨਾਂ ਦੇ ਲੈ ਲਓ ਕਮੈਂਟ।
ਹਾਂ ਹਾਂ, ਇਹ ਬਜ਼ੁਰਗ
ਉਹ ਮੁੰਡਾ ਬਹੁਤ ਵਧੀਆ ਸੈਲਫ ਮਾਰਕ, ਮੁੰਡੇ ਦੀ ਲਓ ਇੰਟਰਵਿਊ।
ਤਾਂ ਇਹ ਇਹ ਬਈ
ਗੁਰਕੀਰਤ, ਇੱਧਰ ਆਓ।
ਤਾਂ ਇਹ ਨੌਜਵਾਨ ਕਿਸਾਨ ਵੀ ਹੈ, ਬੜੀ ਖੁਸ਼ੀ ਵਾਲੀ ਗੱਲ ਹੈ ਵੀ ਕਿਸਾਨੀ ਦੇ ਕੰਮਾਂ 'ਚ ਨੌਜਵਾਨ ਵੀ ਨੇ। ਬਈ ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ, ਮੇਰਾ ਪਿੰਡ ਖੜਿਆਲਾ ਜੀ, ਇੱਥੋਂ ਦਸ ਕਿਲੋਮੀਟਰ ਦੀ ਦੂਰੀ ਤੇ ਜੀ।
ਮੈਂ ਖੋਲਦਾ ਲਾਗੇ ਖੜ।
ਅੱਛਾ ਅੱਛਾ ਗੁਰਕੀਰਤ ਸਿੰਘ, ਕੀ ਖੇਤੀ ਕਰਦੇ ਹੋ ਜੀ ਤੁਸੀਂ, ਕਿਸ ਫਸਲ ਦੀ?
ਅ- ਅਸੀਂ ਕਿੰਨੂਆਂ ਦੀ ਬਾਗਬਾਨੀ ਕਰੀਦੀ ਹੈ ਜੀ ਤੇ ਆਪਣੇ ਕੋਲੇ ਵੀਹ ਏਕੜ ਬਾਗ ਹੈਗਾ ਹੈ ਜੀ।
ਅੱਛਾ ਅੱਛਾ, ਤੇ ਯੰਗ ਹੋ ਇੱਥੇ ਤਾਂ।
ਹਾਂਜੀ ਹਾਂਜੀ ਜੀ।
ਇੱਥੇ ਮੈਂ ਦੱਸਣ ਯੋਗ ਆ ਕਿ ਇਸ ਕਾਕੇ ਕੋਲ ਅਮਰੀਕਾ ਦਾ ਵੀਜ਼ਾ ਵੀ ਹੈਗਾ ਤੇ ਕੈਨੇਡਾ ਦਾ ਵੀਜ਼ਾ ਹੈਗਾ, ਫਿਰ ਵੀ ਇਹ ਕਹਿੰਦਾ ਮੈਂ ਇੱਥੇ ਹੀ ਮੰਡੀਕਰਨ ਕਰਨਾ, ਆਪੇ ਹੀ ਕਰਨਾ।
ਹਾਂ, ਅੱਛਾ, ਹਾਂ,
ਇਹਨੂੰ ਅਸੀਂ ਇੱਕ ਟੂਰ ਤੇ ਲੈ ਗਏ ਪਿਛਲੇ ਸਾਲ, ਉੱਥੋਂ ਜਾ ਕੇ ਬਹੁਤ ਜ਼ਿਆਦਾ ਇਨਕਰੇਜ ਹੋਇਆ।
ਅੱਛਾ ਜੀ, ਹਾਂ, ਅੱਛਾ ਜੀ,
ਇਹਦੇ ਉਹ ਦਾਦਾ ਜੀ ਆ, ਇਹ ਦੋਨੇ ਪੇ- ਦਾਦੇ ਪੋਤੇ ਦਾ ਬੜਾ ਇਹਨਾਂ ਦਾ ਪਿਆਰ ਆ। ਸੋ ਮੈਂ ਮੈਂ ਵੀ ਇਹਨਾਂ ਦਾ, ਇਹ ਸਵੇਰੇ ਤਿੰਨ ਸਾਢੇ ਤਿੰਨ ਵਜੇ ਮੰਡੀ ਆ ਜਾਂਦਾ, ਮੈਂ ਵੀ ਇਹਨੂੰ ਮਿਲਣ ਜਾਂਦਾ ਹੁੰਦਾ।
ਅੱਛਾ, ਠੀਕ
ਇਹਨਾਂ ਦਾ ਪਿੰਡ ਆ ਮਿਰਜ਼ਾਪੁਰ ਖੜਿਆਲਾ, ਵੀਹ ਬਾਈ ਕਿਲੋਮੀਟਰ ਆ ਇੱਥੋਂ, ਪਰ ਇਹ ਬਹੁਤ ਵਧੀਆ ਤਰ੍ਹਾਂ ਇਹ ਕੰਮ ਕਰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਹੁਣ ਇਹਨਾਂ ਤੇ ਕੁਐਸਚਨ ਕਰ।
ਅੱਛਾ, ਇੱਥੋਂ ਇੱਥੋਂ ਲਾਹਾ ਕਿੰਨਾ ਕੁ ਮਿਲਦਾ ਜੇ ਆਪਾਂ ਮਹਿੰਗਾਈ ਦੇ ਹਿਸਾਬ ਨਾਲ ਕਿਸਾਨ ਤੋਂ? ਅੱਜ ਕੱਲ੍ਹ ਕਿਸਾਨ ਨੂੰ ਸੰਦ ਮਹਿੰਗੇ ਪੈ ਰਹੇ ਆ, ਦਵਾਈਆਂ ਮਹਿੰਗੀਆਂ ਪੈ ਰਹੀਆਂ, ਮਹਿਸੂਸ ਕੀ ਕੀਤਾ, ਇੱਥੋਂ ਕਿੰਨਾ ਕੁ ਫਾਇਦਾ ਮਿਲਦਾ?
ਹਾਂਜੀ। ਅ, ਸਾਨੂੰ ਲੱਗਦਾ ਹੈ ਜੀ ਜਿਹੜਾ ਕੁ ਫਾਇਦਾ ਸਾਨੂੰ ਬਾਹਰੋਂ ਨਹੀਂ ਮਿਲੂਗਾ, ਉਹ ਵਾਲੀਆਂ ਚੀਜ਼ਾਂ ਜੇ ਅਸੀਂ ਇੱਥੋਂ ਵਰਤੀਏ, ਮਤਲਬ ਅੱਧ ਮੁੱਲ ਦੇ ਲਾਗੇ ਛਾਗੇ ਮਿਲ ਜਾਂਦੀਆਂ ਜੀ, ਕਿਰਾਏ ਉੱਤੇ ਮਿਲਦੀਆਂ, ਨਾਲੇ ਇਹਨਾਂ ਦੀ ਸਰਵਿਸ ਬਹੁਤ ਵਧੀਆ ਆ ਜੀ।
ਹਾਂ ਹਾਂ, ਅੱਛਾ ਜੀ,
ਜੇ ਆਪਾਂ ਮਤਲਬ ਆਪਣੀ ਇਹਨਾਂ ਨਾਲ ਜੇ ਆਪਾਂ ਡੀਲਿੰਗ ਵਧੀਆ ਕਰਾਂਗੇ ਤੇ ਆਟੋਮੈਟਿਕਲੀ ਇਹਨਾਂ ਸਰਵਿਸ ਵੀ ਵਧੀਆ ਕਰਨੀ ਜੀ।
ਹਾਂ ਜੀ,
ਤੇ ਅਪਾਰਟ ਫਰੋਮ ਦਿਸ, ਕਿਉਂਕਿ ਜੇ ਕੋਈ ਵੀ ਆਪਾਂ ਤੋਂ ਸੰਦ, ਹੁਣ ਅਸੀਂ ਬਾਬਾ ਜੀ ਆਏ ਸੀਗੇ, ਉਹਨਾਂ ਨੇ ਨਿੱਕਾ ਟਰੈਕਟਰ ਲੈ ਕੇ ਜਾਣਾ ਜੀ, ਬਾਗ ਹੁਣ ਸਾਡੇ ਭੀੜੇ ਆ ਜੀ, ਤੇ ਰੋਟਾਵੇਟਰ ਨਿੱਕਾ ਨਾਲ ਲੈ ਜਾਂਗੇ, ਉਹਦੇ ਨਾਲ ਫਿਰ ਉਹ ਦਰਖਤਾਂ ਦੇ ਵਿੱਚ ਨਹੀਂ ਉਹ ਟਰੈਕਟਰ ਫਸੂਗਾ, ਤੇ ਮਤਲਬ ਨਿੱਕੀਆਂ ਨਿੱਕੀਆਂ ਜਿਹੜੀਆਂ ਸਾਡੀਆਂ ਮੁਸ਼ਕਲਾਂ ਇੱਥੋਂ ਹੱਲ ਹੋ ਜਾਂਦੀਆਂ ਜੀ।
ਹਾਂ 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 ਹਾਂ। ਅੱਛਾ, ਇੱਕ ਦੱਸਿਓ, ਇਕਨੋਮਿਕਲੀ ਕਿੰਨਾ ਕੁ ਸਸਤਾ ਪੈਂਦਾ ਫਿਰ ਇੱਕ ਟਰੈਕਟਰ ਤੁਸੀਂ ਮੰਨ ਲਓ ਆਪਣਾ ਜਾਂ ਕਿਸੇ ਤੋਂ ਕ- ਕਿਰਾਏ ਤੇ ਪ੍ਰਾਈਵੇਟਲੀ ਲਿਆਉਂਦੇ ਹੋ, ਫਿਰ ਇੱਥੋਂ ਲੈ ਕੇ ਜਾਂਦੇ ਹੋ, ਕਿੰਨਾ ਕੁ ਫਰਕ ਪੈਂਦਾ ਇੱਕ ਦਿਹਾੜੀ ਦੇ ਵਿੱਚ?
ਹਾਂਜੀ। ਇੱਦਾਂ ਆਪਾਂ
ਕੋਈ ਦੋ ਚਾਰ ਪੰਜ ਹਜ਼ਾਰ ਦਾ ਫਰਕ, ਕਿਸਾਨ ਦੇ ਪੈਸੇ ਬਚਦੇ ਆ?
ਨਹੀਂ, ਵੱਧ ਹੀ ਬਚ ਜਾਂਦੇ ਆ ਜੀ।
ਅੱਛਾ,
ਹਾਂਜੀ ਹਾਂਜੀ, ਜਿੱਦਾਂ ਬਾਈ ਚਾ ਕਿਉਂਕਿ ਜਦੋਂ ਪੈਲੀ ਵੱਧ ਹੋਵੇ, ਆਪਾਂ ਵਾਹੁਣ ਲਈ ਆਪਾਂ ਨੂੰ ਨਾ ਟਾਈਮ ਵੀ ਵੱਧ ਲੱਗਦਾ ਆ।
ਬਿਲਕੁਲ,
ਜਿਹੜੇ ਬਾਕੀ ਟਰੈਕਟਰ ਹੋਣਗੇ, ਜਦੋਂ ਆਪਾਂ ਪ੍ਰਾਈਵੇਟਲੀ ਲੈਣੇ ਆ ਬਾਹਰੋਂ, ਉਹਨਾਂ ਨੇ ਆਪਣਾ ਫਾਇਦਾ ਦੇਖਣਾ ਜੀ, ਇਹ ਦੇਖਦੇ ਆ ਕਿਸਾਨਾਂ ਦਾ ਫਾਇਦਾ ਜੀ, ਤਾਂ ਫਿਰ ਆਟੋਮੈਟਿਕਲੀ ਫਾਇਦਾ ਹੋ ਹੀ ਜਾਂਦਾ ਜੀ ਆਪਣਾ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਡਾਕਟਰ ਸਾਹਿਬ, ਬੜਾ ਵਧੀਆ ਪ੍ਰੋਜੈਕਟ ਹੈ ਜੀ। ਕੁਝ ਹੋਰ ਇਸ ਤੋਂ ਇਲਾਵਾ ਕੋਈ ਨਵੀਂ ਆਖਰੀ ਕਮੈਂਟ ਇਹਦੇ ਉੱਤੇ ਲਵਾਂਗੇ, ਕੋਈ ਹੋਰ ਕੁਝ ਕਰ ਰਹੇ ਹੋ ਕਿਸਾਨਾਂ ਦੇ ਵਾਸਤੇ ਵੀ ਕਿਸਾਨਾਂ ਨੂੰ ਹੋਰ ਲਾਹਾ ਮਿਲ ਸਕੇ ਜੀ?
ਇੱਥੇ ਉਹ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਸਾਡੇ ਇੱਥੇ ਰੈਗੂਲਰ ਵਿਜ਼ਿਟ ਕਰਦੇ ਆ। ਉਹਨਾਂ ਦੇ ਮਨ 'ਚ ਸੀ ਕਿ ਤੁਸੀਂ ਬਹੁਤ ਵਧੀਆ ਜਿਹੜਾ ਬਾਗਬਾਨੀ ਲਈ ਕੰਮ ਕਰ ਲਿਆ, ਪਰ ਕੰਢੀ ਖੇਤਰ 'ਚ ਸਾਡੇ ਮੂੰਗਫਲੀ ਦੇ ਕਿਸਾਨ ਆ, ਉਹਨਾਂ ਦੀ ਵੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।
ਜੀ ਹਾਂਜੀ, ਹਾਂ,
ਸੋ ਉਹਨਾਂ ਨੇ ਸਾਨੂੰ ਆਦੇਸ਼ ਦਿੱਤੇ ਸੀ ਕਿ ਰਾਜਸਥਾਨ, ਹਮ ਹਰਿਆਣਾ, ਦਿੱਲੀ ਦਾ ਦੌਰਾ ਕਰਕੇ ਆਓ, ਕੋਈ ਉੱਦਾਂ ਦੀ ਮਸ਼ੀਨਰੀ ਲਿਆ ਕੇ ਆਓ ਤੇ ਮੂੰਗਫਲੀ ਨੂੰ ਪ੍ਰੋਸੈਸਿੰਗ ਕਰਨ ਲਈ ਕੁਛ ਨਾ ਕੁਛ ਕਰੋ।
ਹੂੰ
ਸੋ ਉਹਦੇ ਵਿਜ਼ਿਟ ਕਰ ਚੁੱਕੇ ਆ। ਮੂੰਗਫਲੀ ਦਾ ਬਹੁਤ ਛੇਤੀ ਇੱਥੇ ਪ੍ਰੋਸੈਸਿੰਗ ਪਲਾਂਟ ਲਗਾ ਜਾ ਰਹੇ ਆ।
ਠੀਕ ਹੈ,
ਉਹਦੇ ਲਈ ਮਾਨਯੋਗ ਡਿਪਟੀ ਕਮਿਸ਼ਨਰ ਨੇ ਸਾਨੂੰ ਕੁਛ ਪਹਿਲੀ ਰਾਸ਼ੀ ਵੀ ਦੇ ਦੇ ਦੇਣੀ ਆ, ਉੱਦਣ ਆਏ ਸੀ ਉਹ ਕਰ ਦਿੱਤਾ ਆ।
ਠੀਕ ਹੈ।
ਸੋ ਅਸੀਂ ਉਹਦੇ ਲਈ ਮੂੰਗਫਲੀ ਲਈ ਹਾਰਵੈਸਟਰ, ਟਰਾਂਸਪਲਾਂਟਰ ਅਤੇ ਉਹਦੀਆਂ ਅੱਠ ਨੌ ਤਰ੍ਹਾਂ ਦੀਆਂ ਚੀਜ਼ਾਂ ਬਣਦੀਆਂ, ਜਿੱਦਾਂ ਭੁਜੀਆ ਬਣਦਾ, ਉਹਦਾ ਪਨੀਰ ਬਣਦਾ, ਉਹਦੇ ਉਹਦਾ ਦੁੱਧ ਬਣਦਾ, ਉੱਦਾਂ ਸਾਰੇ ਪ੍ਰੋਜੈਕਟ ਇੱਥੇ ਲਾਵਾਂਗੇ।
ਹੂੰ ਹੂੰ ਅੱਛਾ ਜੀ।
ਇਸ ਤੋਂ ਬਾਅਦ ਅਸੀਂ ਹੁਣ ਉਹ ਇੱਕ ਹੋਰ ਜਿੱਦਾਂ ਵੈਜੀਟੇਬਲ, ਸਾਡੇ ਇੱਥੇ ਹਰਿਆਣੇ ਲਾਗੇ ਗੋਭੀ ਬੜੀ ਮਸ਼ਹੂਰ ਆ, ਕੰਢੀ ਦੇ ਵਿੱਚ ਆਮਲਾ, ਗਲਗਲ ਨੇ ਬਿੱਲ ਨੈਚੁਰਲੀ ਆ, ਉਹਨਾਂ ਨੂੰ ਪ੍ਰੋਸੈਸ ਕਰਨ ਲਈ ਡੀਹਾਈਡਰੇਟਰ ਆਪਾਂ ਲੈਣ ਜਾ ਰਹੇ ਹਾਂ, ਜਿਹਦੇ 'ਚ ਜਿੱਦਾਂ ਪਲਮ ਦਾ ਲਿਵਰ ਲਈ ਆਪਾਂ ਨੂੰ, ਜਾਂ ਅੰਜੀਰ ਆ, ਇਹ ਬਹੁਤ ਵਧੀਆ ਚੀਜ਼ਾਂ ਆ, ਇਹਨਾਂ ਨੂੰ ਸੁਕਾ ਕੇ ਲੋਕ ਵਰਤਦੇ ਆ, ਉਹਨਾਂ ਲਈ ਆਪਾਂ ਇੱਥੇ ਕੋਈ ਨਾ ਕੋਈ ਛੋਟੇ ਤੋਂ ਛੋਟਾ ਯੂਨਿਟ ਬਣਾਵਾਂਗੇ।
ਜੀ। ਹਾਂ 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 ਹੂੰ ਹੂੰ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਸੋ ਮੈਂ ਮੈਂ ਮੇਰੀ ਜਿਹੜੀ ਪ੍ਰਮੋਸ਼ਨ ਆ ਦੋ ਕੁ ਸਾਲ ਨੂੰ ਜੇ ਹੋਈ ਤਾਂ ਮੈਂ ਚਾਹੂੰਗਾ ਕਿ ਇਹ ਸਿਟਰਸ ਸਟੇਟ ਭੁੰਗਾ ਸਾਰੇ ਪੰਜਾਬ ਲਈ ਇੱਕ ਚਾਨਣ ਮਨਾਰਾ ਹੋਊਗਾ।
ਹਾਂ ਬਿਲਕੁਲ।
ਇੱਕ ਛੱਤ ਦੇ ਥੱਲੇ ਤੁਹਾਨੂੰ ਸਾਰੀਆਂ ਪ੍ਰੋਸੈਸਿੰਗ ਫੈਸਿਲਿਟੀਜ਼ ਮਿਲੂਗੀਆਂ, ਜਿਹੜੀਆਂ ਦੋ ਤੋਂ ਚਾਰ ਕਰੋੜ ਤੇ ਫੈਕਟਰੀਆਂ ਲੱਗਦੀਆਂ, ਉਹ ਆਪਾਂ ਕਰੋੜ ਤੋਂ ਥੱਲੇ ਸਭ ਕੁਝ ਲਾਉਣ ਲਈ ਯਤਨ ਕਰਾਂਗੇ।
ਹਾਂ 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 ਆਖ ਆਖਰੀ ਸਵਾਲ ਆ ਮੇਰਾ।
ਕਿਉਂਕਿ ਕਿਉਂ ਉਹਦੇ ਵਿੱਚ ਕਾਰਨ ਆ ਕਿ ਜਿਹੜੀ ਇਹ ਸਾਰਾ ਸਿਸਟਮ ਫਾਰਮਰਾਂ ਦੁਆਰਾ ਹੀ ਚਲਾਇਆ ਜਾਂਦਾ।
ਹਾਂ ਹਾਂ
ਇਹਦੇ ਪੰਦਰਾਂ ਫਾਰਮਰ ਮੈਨੂੰ ਗਾਈਡ ਕਰਦੇ ਆ, ਮੈਂ ਐਗਜ਼ੀਕਿਊਟ ਕਰਦਾ। ਸੋ ਸਾਡੀ ਇੱਕ ਟੀਮ ਆ, ਬਿਨਾਂ ਪਾਰਟੀ ਤੋਂ ਆ, ਕੋਈ ਭਾਵੇਂ ਸਾਰੀਆਂ ਪਾਰਟੀਆਂ ਦੇ ਫਾਰਮਰ ਆ, ਇੱਥੇ ਕਦੀ ਕੋਈ ਰਾਜਨੀਤੀ ਨਹੀਂ ਹੁੰਦੀ।
ਠੀਕ ਹੈ। ਹਾਂ ਹਾਂ ਠੀਕ ਹੈ। ਆਖਰੀ ਸਵਾਲ ਹੈ, ਕਿੰਨੀ ਟਰਨਓਵਰ ਹੈਗੀ ਹੈ ਜੀ ਇਸ ਸੁਸਾਇਟੀ ਦੀ ਫਿਰ ਤੁਹਾਡੇ ਪੂਰੇ ਪ੍ਰੋਜੈਕਟ?
ਸਾਨੂੰ ਪਿਛਲੇ ਸਾਲ ਸਾਨੂੰ ਚੌਂਹਠ ਕੁ ਲੱਖ ਪ੍ਰੋਫਿਟ ਹੋਇਆ ਸੀ, ਪੰਜਾਹ ਕੁ ਲੱਖ ਸਾਡਾ ਖਰਚਾ ਸੀ, ਚੌਦਾਂ ਕੁ ਲੱਖ ਸਾਨੂੰ ਪ੍ਰੋਫਿਟ ਬਜਟ ਸੀਗਾ ਅਤੇ ਅੱਠ ਕਰੋੜ ਦੇ ਲਾਗੇ ਛਾਗੇ ਸਾਡੇ ਤੋਂ ਐਫ ਡੀ ਦੇ ਰੂਪ 'ਚ ਬੈਂਕਾਂ 'ਚ ਜਮ੍ਹਾਂ ਆ।
ਠੀਕ ਹੈ। ਇਹ ਸਾਲ ਦਾ ਕਹਿ ਸਕਦੇ ਆ ਫਿਰ ਇੱਕ ਕਰੋੜ, ਦੋ ਕਰੋੜ, ਕਿੰਨੇ ਕਰੋੜ ਤੱਕ ਟਰਨਓਵਰ ਬਣ ਜਾਂਦੀ ਹੈ?
ਨਹੀਂ, ਟਰਨਓਵਰ ਸਾਡੀ ਦੋ ਕੁ ਕਰੋੜ ਦੀ ਹੁੰਦੀ, ਕੋਈ ਇੱਕ ਕਰੋੜ ਤਾਂ ਦਵਾਈਆਂ ਦੀ ਹੋ ਜਾਂਦੀ ਆ, ਬਾਕੀ ਸਾਰੀ ਰਲਾ ਮਿਲਾ ਕੇ ਕਰੋੜ ਕੁ ਦੀ ਹੁੰਦੀ ਆ।
ਠੀਕ ਹੈ। ਦੋ ਕੁ ਕਰੋੜ ਰੁਪਏ ਦੀ ਟਰਨਓਵਰ ਬਣ।
ਦੋ ਕੁ ਕਰੋੜ 'ਚੋਂ ਸਾਨੂੰ ਖਰਚਾ ਕੱਢ ਕੇ ਚੌਦਾਂ ਕੁ ਲੱਖ ਬਚ ਜਾਂਦਾ।
ਠੀਕ ਹੈ।
ਮਤਲਬ ਇਹਦੇ ਵਿੱਚ ਮੇਨ ਸਾਡਾ ਸੋਰਸ ਆ ਵਿਆਜ ਐਫ ਡੀ ਦਾ, ਚੁਰੰਜਾ ਲੱਖ ਸਾਡਾ ਵਿਆਜ ਐਫ ਡੀ ਤੋਂ ਵਿਆਜ ਆਉਂਦਾ, ਬਾਰਾਂ ਤੇਰਾਂ ਲੱਖ ਸਾਡੀ ਆਪਣੀ ਇਨਕਮ ਆ।
ਠੀਕ ਹੈ, ਮੈਂ ਸਮਝ ਜੀ ਜੀ। ਠੀਕ ਹੈ, ਠੀਕ ਹੈ ਡਾਕਟਰ ਸਾਹਿਬ।
ਕਿਉਂਕਿ ਅਸੀਂ ਬਹੁਤ ਜ਼ਿਆਦਾ ਰੇਟ ਬਹੁਤ ਘੱਟ ਰੱਖਿਓ ਆ, ਤਾਂ ਕਰਕੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਇੱਥੇ ਟੈਕਸ ਲੱਗਦਾ।
ਹਾਂ ਹਾਂ ਠੀਕ ਹੈ, ਠੀਕ ਹੈ।
ਹੁਣ ਅਸੀਂ ਉਹ ਵੀ ਇਹਨੂੰ ਚੈਰੀਟੇਬਲ ਬਣਾ ਲਿਆ, ਸਾਡੀ ਹੁਣ ਟੈਕਸ ਵੀ ਲੱਗਣੋਂ ਵੀ ਹਟ ਗਿਆ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਗੱਲਬਾਤ ਕੀਤੀ ਤੁਸੀਂ, ਬੜੀ ਵਧੀਆ ਜਾਣਕਾਰੀ ਦਿੱਤੀ, ਧੰਨਵਾਦ ਤੁਹਾਡਾ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਕਿਸਾਨਾਂ ਕਿਸਾਨਾਂ ਦੇ ਲਈ ਇੱਕ ਬੜਾ ਨੇਕ ਉਪਰਾਲਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਇੱਦਾਂ ਨੇ ਖੇਤੀ ਕਰਨਾ ਚਾਹੁੰਦੇ ਨੇ ਪਰ ਮਹਿੰਗਾਈ ਦੀ ਮਾਰ ਹੈ, ਮਹਿੰਗੇ ਸੰਦ ਨੇ, ਕਿਸੇ ਦੇ ਕੋਲ ਸੰਦ ਖਰੀਦ ਨਹੀਂ ਹੁੰਦਾ। ਤਾਂ ਪੱਚੀ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਸੁਸਾਇਟੀ ਬਣੀ ਹੈ ਜਿੱਥੋਂ ਕਿਸਾਨ ਨਾਮ ਮਾਤਰ ਕੀਮਤ ਦੇ ਉੱਤੇ ਟਰੈਕਟਰ ਲਿਜਾ ਸਕਦੇ ਨੇ, ਕੋਈ ਵੀ ਸੰਦ ਲਿਜਾ ਕੇ ਆਪਣੀ ਖੇਤੀਬਾੜੀ ਦੇ ਕੰਮ ਨੂੰ ਨਿਬੇੜ ਸਕਦੇ ਨੇ, ਸਸਤੀਆਂ ਦਵਾਈਆਂ ਇੱਥੋਂ ਮਿਲ ਸਕਦੀਆਂ ਨੇ। ਚੰਗਾ ਉਪਰਾਲਾ ਹੈ। ਅਜਿਹੇ ਉਪਰਾਲੇ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਰਨੇ ਚਾਹੀਦੇ ਨੇ ਤਾਂ ਜੋ ਕਿਸਾਨਾਂ ਦਾ ਜੀਵਨ ਹੋਰ ਸੁਖਾਲਾ ਹੋ ਸਕੇ। ਬਣੇ ਰਹੋ ਔਰ Punjabi tv ਦੇ ਨਾਲ।